ਫੈਡਰਲ ਨਿਊ ਡੈਮੋਕ੍ਰੈਟਸ ਕਰਿਆਨੇ ਦੀ ਦੁਕਾਨ ਤੇ ਸਟੈਪਲਾਂ ਤੇ ਕੀਮਤ ਕੈਪ ਲਗਾਉਣਾ ਚਾਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲਿਬਰਲ ਸਰਕਾਰ ਕਰਿਆਨੇ ਨੂੰ ਆਪਣੇ ਆਪ ਕੀਮਤਾਂ ਨੂੰ ਹੇਠਾਂ ਲਿਆਉਣ ਲਈ ਮਨਾ ਨਹੀਂ ਕਰ ਸਕਦੀ ਤਾਂ ਇਸ ਤੇ ਸੋਚਣਾ ਪਏਗਾ। ਮਹੀਨਿਆਂ ਤੋਂ ਲਿਬਰਲ ਕੈਨੇਡਾ ਦੇ ਵਿੱਚ ਵੱਡੇ ਕਰਿਆਨੇ ਨੂੰ ਇੱਕ ਕੋਡ ਆਫ ਕੰਡਕਟ ਤੇ ਦਸਤਖਤ ਕਰਨ ਦੇ ਲਈ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਤੇ ਉਹਨਾਂ ਦਾ ਕਹਿਣਾ ਹੈ ਕਿ ਹਰ ਕਿਸੇ ਦੇ ਲਈ ਭੋਜਨ ਦੀਆਂ ਕੀਮਤਾਂ ਦੇ ਵਿੱਚ ਕਮੀ ਆਵੇਗੀ। ਤੇ ਉਦਯੋਗ ਮੰਤਰੀ ਫਰੈਂਕੋਆ ਫਿਲਿਪ ਸ਼ੈਂਪੇਨ ਜੋ ਕਿ ਨੇ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਉਹ ਮੁਕਾਬਲੇ ਦੇ ਵਿੱਚ ਸ਼ਾਮਿਲ ਹੋਣ ਲਈ ਇੱਕ ਵਿਦੇਸ਼ੀ ਕਰਿਆਨੇ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ, ਜੋ ਕਿ ਸਹੀ ਨਹੀਂ ਲੱਗ ਰਹੀ। ਮਹਿੰਗਾਈ ਦੇ ਵਿੱਚ ਮਾਮੂਲੀ ਗਿਰਾਵਟ ਦੇ ਕਾਰਨ ਹਾਲ ਹੀ ਦੇ ਵਿੱਚ ਕੁਝ ਖਾਣਿਆਂ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ, ਪਰ ਨਿਊ ਡੈਮੋਕ੍ਰੇਟਸ ਦਾ ਕਹਿਣਾ ਹੈ ਕਿ ਕੀਮਤਾਂ ਦੇ ਵਿੱਚ ਲਗਭਗ ਬਹੁਤੀ ਕੋਈ ਗਿਰਾਵਟ ਨਹੀਂ ਆਈ ਜਿੰਨੀ ਕਿ ਉਹ ਪਿਛਲੇ 3 ਸਾਲਾਂ ਦੇ ਵਿੱਚ ਵਧੀਆਂ ਹੋਈਆਂ ਦੇਖ ਰਹੇ ਨੇ। ਐਨਡੀਪੀ ਆਗੂ Jagmeet Singh ਦਾ ਕਹਿਣਾ ਹੈ ਕਿ ਉਹ ਕੈਨੇਡੀਅਨਾਂ ਨੂੰ ਕਾਰਪੋਰੇਸ਼ਨਾਂ ਦੁਆਰਾ ਲੁੱਟੇ ਜਾਣ ਤੋਂ ਥੱਕ ਗਏ ਨੇ, ਜੋ ਉਹਨਾਂ ਦਾ ਕਹਿਣਾ ਹੈ ਕਿ ਕੀਮਤਾਂ ਦੇ ਵਿੱਚ ਵਾਧਾ ਜਾਰੀ ਹੈ। ਪਿਛਲੇ ਮਹੀਨੇ ਕੁਝ ਖਾਸ ਦੁਕਾਨਦਾਰਾਂ ਨੇ ਨਿਰਾਸ਼ ਖਪਤਕਾਰਾਂ ਦੀ ਇੱਕ ਮਹੀਨਾ ਲੰਬੀ ਮੁਹਿੰਮ ਦੇ ਬਾਅਦ ਲਬਲਾ ਦਾ ਜਿਹੜਾ ਉਹ ਬਾਈਕਾਟ ਕੀਤਾ ਸੀ, ਜੋ ਇੱਕ ਚੁੰਡੀ ਵੱਡੇ ਵਰਗਾ ਮਹਿਸੂਸ ਕਰ ਰਹੇ ਸਨ ਕਿ ਉਹਨਾਂ ਨੂੰ ਪਿੰਚ ਕੀਤਾ ਗਿਆ ਤੇ ਕਰਿਆਨੇ ਵਰਗੇ ਜਾਇੰਟ ਜੋ ਕੀ ਹੈ ਉਹ ਦੋਸ਼ੀ ਠਹਿਰਾਉਂਦੇ ਨੇ। ਲਿਬਰਲਾਂ ਦਾ pharma care bill House of Commons ਦੇ ਵਿੱਚ ਤੀਜੀ ਰੀਡਿੰਗ ਦੇ ਵਿੱਚ ਵੀ ਪਾਸ ਹੋਣ ਤੋਂ ਬਾਅਦ ਸੈਨੇਟ ਨੂੰ ਭੇਜਿਆ ਗਿਆ, ਜਿਸ ਤਹਿਤ ਬਰਥ ਕੰਟਰੋਲ ਅਤੇ ਡਾਇਬੀਟੀਜ਼ ਦੀਆਂ ਦਵਾਈਆਂ ਸਰਕਾਰ ਦੇ ਵੱਲੋਂ ਕਵਰ ਕੀਤੀਆਂ ਜਾਣਗੀਆਂ। ਹਾਊਸ ਦੇ ਵਿੱਚ ਬਿੱਲ ਪਾਸ ਹੋਣ ਤੋਂ ਬਾਅਦ ਹੈਲਥ ਮਿਨਿਸਟਰ ਮਾਰਕ ਹਾਲੈਂਡ ਨੇ ਕਿਹਾ ਹੈ ਕਿ ਇਸ ਸੰਬੰਧੀ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਗੱਲਬਾਤ ਸ਼ੁਰੂ ਕੀਤੀ ਜਾਏਗੀ। ਇਸ ਦੇ ਅਗਲੇ 5 ਸਾਲਾਂ ਦੇ ਵਿੱਚ 1.5 ਬਿਲੀਅਨ ਡਾਲਰ ਦਾ ਖਰਚਾ ਆਉਣ ਦੀ ਉਮੀਦ ਹੈ। ਇਸ ਤਹਿਤ ਹੈਲਥ ਕਾਰਡ ਦਿਖਾ ਕੇ ਇਹ ਦਵਾਈਆਂ ਕੈਨੇਡੀਅਨਜ਼ ਮੁਫਤ ਦੇ ਵਿੱਚ ਪ੍ਰਾਪਤ ਕਰ ਸਕਣਗੇ, ਪਰ ਇਹ ਫਿਲਹਾਲ ਸਪਸ਼ਟ ਨਹੀਂ ਹੈ ਕਿ ਕਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਦੀਆਂ ਦਵਾਈਆਂ ਇਸ ਤਹਿਤ ਕਵਰ ਹੋਣਗੀਆਂ, ਕਿਉਂਕਿ ਇਹ ਫਿਲਹਾਲ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਗੱਲਬਾਤ ਤੋਂ ਬਾਅਦ ਸਪਸ਼ਟ ਹੋਵੇਗਾ ਅਤੇ ਭਵਿੱਖ ਦੇ ਵਿੱਚ ਇਸ ਪ੍ਰੋਗਰਾਮ ਦਾ ਵਿਸਥਾਰ ਕਰਨ ਬਾਰੇ ਸਰਕਾਰ ਸੋਚ ਰਹੀ ਹੈ। ਦੱਸ ਦਈਏ ਕਿ ਐਨਡੀਪੀ ਅਤੇ ਲਿਬਰਲਾਂ ਦੇ ਦਰਮਿਆਨ ਸਮੇਂ ਤੋਂ ਪਹਿਲਾਂ ਚੋਣਾਂ ਟਾਲਣ ਦੇ ਲਈ ਸਮਝੌਤਾ ਕੀਤਾ ਗਿਆ ਹੈ, ਜਿਸ ਦੇ ਤਹਿਤ ਯੂਨੀਵਰਸਲ ਫਾਰਮਾ ਕੇਅਰ ਇੱਕ ਅਹਿਮ ਜਿਹੜੀ ਹੈ ਉਹ ਮੰਗ ਸੀ। ਕਾਫੀ ਲੰਮਾ ਸਮਾਂ ਗੱਲਬਾਤ ਤੋਂ ਬਾਅਦ ਸਰਕਾਰ ਦੇ ਵੱਲੋਂ ਇੱਕ ਵਾਰ ਸਮਾਂ ਸੀਮਾ ਵਧਾਉਣ ਤੋਂ ਬਾਅਦ ਇਹ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਟੇਬਲ ਕੀਤਾ ਗਿਆ। ਬੇਸ਼ੱਕ ਪਾਰਲੀਮੈਂਟਰੀ ਬਜਟ ਆਫੀਸਰ ਦੇ ਵੱਲੋਂ ਇਸ ਬਿੱਲ ਦੇ ਖਰਚੇ ਵੱਧ ਦਰਸਾਏ ਗਏ ਸਨ, ਪਰ ਇਸ ਦੇ ਐਡਵੋਕੇਟਸ ਦਾ ਕਹਿਣਾ ਸੀ ਕਿ ਫਿਲਹਾਲ ਪ੍ਰੋਵਿੰਸਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਜਾਣੀ ਬਾਕੀ ਹੈ ਤੇ ਬਲਕ ਦੇ ਵਿੱਚ ਦਵਾਈਆਂ ਖਰੀਦਣ ਤੇ ਪ੍ਰਾਈਸ ਵੀ ਨੈਗੋਸ਼ੀਏਟ ਕੀਤੇ ਜਾਣਗੇ, ਜਿਸ ਦੇ ਨਾਲ ਪ੍ਰਾਈਸ ਜਿਹੜਾ ਉਹ ਘਟੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।